ਲੈ ਚਵਾਈ ਤੁਹਾਨੂੰ ਸੱਜਣੋ ਦੋਨਾਂ ਪਾਸੇ ਬਹਿ ਕੇ ਮਾਰ ਕੇ ਦਿਖਾ ਦਨੇ ਆ।
ਬਾਈ ਚਵਾਈ ਦੀ ਇੱਕ ਨੰਬਰ ਆ, ਜਮਾ ਪੋਲੀ ਆ।
ਚਵਾਈ ਦੀ ਆ ਗਈ ਫੁੱਲ ਠੋਸ, ਗਾਂ ਵਾਲਾ ਕੰਮ ਹੀ ਆ ਇਹਦਾ ਵੀ। ਚੋਣ ਚੂਣ ਦੀ 100 ਦਾ 100 ਆ ਜਮਾ। ਲੈ ਆਦੀ ਇੰਨੀ ਕੂਨੀ ਆ ਤੁਹਾਨੂੰ ਕੇਰਾਂ ਹੋਰ ਲੈ। ਤਿੰਨ ਵਾਰੀ ਬਹਿ ਕੇ ਦਿਖਾਦਾ ਥੱਲੇ, ਇਦੂ ਬਾਅਦ ਰੱਬ ਦਾ ਨਾਂ ਹੀ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਧਾਲੀਵਾਲ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਇੱਕ ਝੋਟੀ ਦਿਖਾਵਾਂਗੇ ਤੁਹਾਨੂੰ ਤਾਜੀ ਸੂਈ ਤੇ ਜਿਹੜੀ ਜੇਰ ਆ, ਜੇਰ ਵੀ ਇਹਦੀ ਡਨ ਆ, ਟੋਕਰੇ ਜਿੰਨੀ ਜੇਰ ਮਾਰੀ ਕੱਢ ਕੇ। ਤੇ ਬਾਕੀ ਸੁਭਾਅ ਦੀ ਇੰਨੀ ਕੁ ਠੰਡੀ ਸੀਲ ਆ, ਬਾਈ ਕਹਿੰਦਾ ਬਿਨਾਂ ਬੱਚਾ ਲਾਈ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ ਆਪਾਂ ਇਹਦੀਆਂ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਰੇਟ ਦੀ ਸਾਰੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹੋਰ ਗੁਰਪ੍ਰੀਤ ਕਿਵੇਂ ਆ?
ਠੀਕ ਆ ਬਾਈ, ਠੀਕ ਆ।
ਚੜ੍ਹਦੀ ਕਲਾ?
ਜਮਾ।
ਸੂਆ ਕਿਹੜਾ ਝੋਟੀ ਦਾ ਇਹਦਾ?
ਦੂਜਾ ਸੂਆ ਬਾਈ, ਜਮਾ ਓਰੀਜਨਲ।
ਆ ਤੋਰ।
ਛੇ ਦੰਦ ਆ ਇਹ।
ਤੋਰ ਖੋਲ ਕੇ। ਦੰਦਾਂ ਛੇ ਦੰਦ ਆ।
ਹਾਂ।
ਦੰਦਾਂ 'ਚ ਹੈਗੀ ਆ ਸੱਜਣੋ ਛੇ ਦੰਦ। ਸੂਆ ਬਾਈ ਕਹਿੰਦਾ ਹੈਗਾ ਓਰੀਜਨਲ ਦੂਜਾ ਤੇ ਆ ਗਈ ਪੂੰਝੜ ਤੱਕ ਗਹਿਰੀ
ਸਾਰੀ ਜੈਡ ਬਲੈਕ ਪਿਓਰ ਮੋਰਾ ਦੀ ਆ ਬਾਈ।
ਆ ਜੈਡ ਬਲੈਕ 'ਚ ਹੀ ਆ ਗਈ, ਦੰਦਾਂ 'ਚ ਆ ਗਈ ਛੇ ਦੰਦ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਬਾਕੀ ਜਿਹੜਾ ਆਰਡਰ ਹੈ, ਆਰਡਰ ਬਿਲਕੁਲ ਐਨ ਲੱਗਿਆ ਨਾਲ ਲੱਗਵਾਂ, ਸੋਹਣੇ ਆਰਡਰ 'ਚ ਆ ਬੈੜ ਆਪਣਾ। ਬੈੜ ਆ ਗਿਆ, ਸੌਰੀ ਝੋਟੀ। ਸੂਆ ਦੂਜਾ, ਦੰਦ ਛੇ ਤੇ ਬੱਚਾ ਕੀ ਆ ਗੁਰਪ੍ਰੀਤ?
ਕੱਟਾ ਬਈ, ਮੇਲ ਆ।
ਆ ਨਾਲ ਇਹਦੇ ਆ ਗਿਆ ਸੱਜਣੋ ਮੇਲ ਕਾਫ। ਕੱਦ ਕਾਠ ਚੰਗਾ ਝੋਟੀ ਦਾ।
ਪੂਰੇ ਫੁੱਲ ਸਾਈਜ਼ ਦੀ ਆ ਬਾਈ।
ਫੁੱਲ ਸਾਈਜ਼ ਵਾਲੀ ਆ, ਚੌੜਾਈ ਵੀ ਫੁੱਲ ਆ, ਕੱਦ ਕਾਠ ਵੀ ਫੁੱਲ ਆ।
ਸਿੰਗ ਸੁੰਗ ਬਹੁਤ ਸੋਹਣਾ, ਰਿੰਗ
ਸੁਭਾਅ ਦੀ ਇੰਨੀ ਕੁ ਠੰਡੀ ਆ, ਇਹਦੇ ਥੱਲੇ ਜਿਹੇ ਯਾਰ ਬਿਨਾਂ ਬੱਚੇ ਤੋਂ ਬੈਠੀ ਆ, ਇਹਨੂੰ ਕੋਈ ਸਮੱਸਿਆ ਨਹੀਂ। ਗਾਂ ਵਾਲਾ ਸੁਭਾਅ ਹੀ ਆ ਝੋਟੀ ਦਾ, ਸੁਭਾਅ ਗਾਂ ਵਾਲਾ। ਇੱਥੋਂ ਥਣ ਦਿਖਾਈ ਕਰੀ, ਥਣ ਦਾ ਸਾਈਜ਼ ਦਿਖਾ ਦੇ ਇੱਕ ਵਾਰੀ, ਇੱਥੋਂ ਦਿਖਾ ਦੇ ਆਰਡਰ, ਇੱਥੋਂ ਦਿਖਾ ਸਮਾਰ ਕੇ ਹੁਣ। ਥਣ ਵੀ ਬਾ ਕਮਾਲ ਲੱਗਿਆ ਤੇ ਆਰਡਰ ਵੀ ਬਹੁਤ ਸੋਹਣਾ ਲੱਗਿਆ ਤੇ ਨਾਲ ਆ ਗਿਆ ਮੇਲ ਕਾਫ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ, ਜਿਵੇਂ ਗਾਵਾਂ ਦਾ ਸਿਸਟਮ ਹੁੰਦਾ। ਚੋਣ ਚਵਾਉਣ ਦੀ ਕਿਵੇਂ ਗੁਰਪ੍ਰੀਤ?
ਇੱਕ ਨੰਬਰ ਆ ਬਾਈ, ਧਾਰਾਂ ਮਾਰ ਕੇ ਦਿਖਾ ਦੇਣਾ।
ਐ ਨੂੰ ਘੁਮਾਈ ਕੇ, ਐ ਨੂੰ ਘੁਮਾ ਕੇ ਰੋਕ ਲੈ ਇੱਥੇ।
15 ਕਿਲੋ ਦੁੱਧ ਤਾਂ ਠੰਡਾ ਦਊਗੀ ਬਾਈ, ਸੇਵਾ ਵਾਲਾ ਇਹਦੂੰ ਵੱਧ ਵੀ ਲੈ ਸਕਦਾ।
ਠੀਕ ਆ ਗੱਲ। ਪਹਿਲਣ ਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ?
ਇਹਨੇ 14 ਕਿਲੋ ਦੁੱਧ ਦਿੱਤਾ, ਜਮਾ ਆਪਣੇ ਖਾਸ ਮਿੱਤਰ ਤੋਂ ਲਈ ਆ ਬਾਈ।
ਕੇਰਾਂ ਹੋਰ ਘੁਮਾ।
ਨਹੀਂ, ਆਪਾਂ ਮੱਝ ਲੈਂਦੇ ਨਹੀਂ।
ਠੀਕ ਆ ਗੱਲ ਨੂੰ। ਬਾਕੀ ਬਾਈ ਦਾ ਕੰਮ ਹੈਗਾ ਮੇਨ ਗਾਵਾਂ ਦਾ ਹੀ ਤੇ ਮੱਝ ਬਾਈ ਕਹਿੰਦਾ ਲਈ ਆ ਆਪਣੇ ਕਿਸੇ ਜਾਣਕਾਰ ਸੱਜਣ ਤੋਂ ਲਈ ਆ ਤੇ ਪਹਿਲਣ ਦਾ ਰਿਕਾਰਡ ਆ ਜਿਹੜਾ, ਰਿਕਾਰਡ ਵੀ ਇਹਦਾ ਤਕਰੀਬਨ 14 ਕਿਲੋ ਦੇ ਏੜ ਗੇੜ ਦੱਸਿਆ ਤੇ ਇਸ ਵਾਰੀ ਬਾਈ ਕਹਿੰਦਾ ਇਹ 15 ਪਾ ਦੂ। ਦੰਦਾਂ 'ਚ ਛੇ ਦੰਦ ਤੇ ਆਰਡਰ ਬਹੁਤ ਸੋਹਣਾ ਰੱਖਦੇ ਆ। ਬੌਲਾ ਕੱਢਿਆ ਬਾਈ ਕੁਛ ਇਹਦਾ?
ਹਾਂ ਬਾਈ, 5-6 ਕਿਲੋ ਬੌਲਾ ਕੱਢਤਾ।
ਆ ਬੌਲਾ ਬਾਈ ਕਹਿੰਦਾ 4 ਤੋਂ 5 ਕਿਲੋ ਇਹਦਾ ਚੋਇਆ ਪਿਆ ਤੇ ਬਾਕੀ ਥਣ ਬਹੁਤ ਚੰਗਾ ਲੱਗਿਆ। ਇਧਰੋਂ ਦਿਖਾਈ ਕਰੀ ਪਛਾਣ ਵਾਲੇ ਪੱਖ ਤੋਂ ਆਰਡਰ। ਆ ਗਈ ਜੈਡ ਬਲੈਕ, ਇੱਥੋਂ ਆਰਡਰ ਕੁਆਲਿਟੀ ਕਰਾ ਦੇ ਚੈੱਕ ਇਹਦੀ। ਆਰਡਰ ਬਹੁਤ ਸੋਹਣਾ ਰੱਖਦੀ ਆ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਤੇ ਚੌੜਾਈ ਵਾਲੀ ਆ ਗਈ ਉੱਤੋਂ, ਓਵਰ ਫੈਟ ਜੀ ਨਹੀਂ ਹੈਗੀ ਕਿਸੇ।
ਕੱਟਾ ਵੀ ਬਹੁਤ ਵਧੀਆ ਪਾਲਣ ਵਾਲਾ ਬਾਈ।
ਹਾਂ, ਤੇ ਨਾਲ ਆ ਗਿਆ ਮੇਲ ਕਾਫ, ਇਹ ਵੀ ਜੈਡ ਬਲੈਕ ਹੀ ਆ, ਪੂੰਝੜ ਵਾਈਟ ਆ ਥੋੜਾ ਜਿਹਾ ਨਾ।
ਹਾਂ।
ਆ ਕੱਟਾ ਵੀ ਚੰਗੀ ਤੇ ਬਾਕੀ ਚੰਗੀ ਨਸਲ ਦਾ।
ਬੂਥ ਬਾਥ ਬਹੁਤ ਲੰਬੀ ਹੈ।
ਧਾਰਾਂ ਦਿਖਾ ਦਾਂਗੇ ਇਹਦੀਆਂ ਮਾਰ ਕੇ ਹਾਂ, ਲੈ ਲਾ ਦੇ ਬੱਚਾ, ਬੱਚਾ ਲਾ ਕੇ ਧਾਰਾਂ ਤੁਹਾਨੂੰ ਸੱਜਣੋ ਇਹ ਆਪਾਂ ਦਿਖਾ ਦਾਂਗੇ ਮਾਰ ਕੇ।
ਹਾਂ ਬਾਈ, ਧਾਰਾਂ ਦਿਖਾ।
ਸੁਭਾਅ ਦੀ ਬੜੀ ਠੰਡੀ ਆ ਝੋਟੀ। ਲੈ ਚਵਾਈ ਤੁਹਾਨੂੰ ਸੱਜਣੋ ਦੋਨਾਂ ਪਾਸੇ ਬਹਿ ਕੇ ਮਾਰ ਕੇ ਦਿਖਾ ਦਾਂਗੇ।
ਬਾਈ ਚਵਾਈ ਦੀ ਇੱਕ ਨੰਬਰ ਆ, ਜਮਾ ਪੋਲੀ ਆ।
ਚਵਾਈ ਦੀ ਆ ਗਈ ਫੁੱਲ ਠੋਸ, ਗਾਂ ਵਾਲਾ ਕੰਮ ਹੀ ਹੈ ਇਹਦਾ ਵੀ। ਚੋਣ ਚੂਣ ਦੀ 100 ਦਾ 100 ਆ ਜਮਾ ਲੈ। ਫੋਕੀ ਆ ਗਈ ਬਿਲਕੁਲ।
ਮਾੜੀ ਆਪਾਂ ਲੈਂਦੇ ਨਹੀਂ ਬਾਈ ਯਾਰ,
ਬਾਹ ਛੱਡ ਦੇ ਸਾਰਾ।
ਚੰਗੀ ਕਰਕੇ ਲਈ ਆ।
ਪੈਸੇ ਕਿੰਨੇ ਦੇ ਲਾਂਗੇ ਇਹਦੇ ਬਾਈ?
ਪੈਸੇ ਯਾਰ ਮੁੱਲ ਦਾ ਇਹੀ ਦਾ 1.5 ਲੱਖ ਕਰੀ ਜਾਂਦੇ ਲੋਕ, ਆਪਾਂ 1.35 ਦੇ ਦਾਂਗੇ।
1 ਲੱਖ ਤੇ 35 ਦੀ।
ਹਾਂ,
ਜਮੇ ਫਿਕਸ ਕਿੰਨੇ ਦੀ ਹੋ ਜੂ ਗੁਰਪ੍ਰੀਤ?
ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
1.35 ਚੋਂ ਮਾਨਤਾਨ ਬਾਈ ਕਹਿੰਦਾ 1.35 ਚੋਂ ਕਰ ਦਾਂਗੇ। ਐ ਕਰ ਜਮੇ ਫਿਕਸ ਨਿਬੇੜ ਦੇ ਕੰਮ, ਦੋ ਡਾ ਦਾਂਗੇ।
ਚਲ 32 ਦੀ ਦੇ ਦਾਂਗੇ ਯਾਰ।
1,32,000 ਦੀ।
ਹਾਂ
ਦੁਬਾਰੇ ਬੈਠੀ ਮਾੜਾ ਜਾ, ਦੁਬਾਰੇ ਵੀ ਬਿਠਾ ਲੂਗੀ, ਗਾਂ ਵਾਲਾ ਸਿਸਟਮ ਹੀ ਆ।
ਹਾਂ ਹਾਂ, ਲੈ
ਆ ਦੇਖ ਗਰੀ ਓਏ, ਦੁਬਾਰੇ ਵੀ ਜਿਵੇਂ ਮਰਜ਼ੀ ਬਹਿ ਜਾ ਮੱਝ ਥੱਲੇ ਹੋਇਆ, ਉਹ ਗੱਲਬਾਤ ਨਹੀਂ ਹੈਗੀ ਵੀ ਨਾ ਬੈਠਣ ਵਾਲੀ ਹਿੱਲਣ ਜੁੱਲਣ ਵਾਲਾ ਸਿਸਟਮ। ਲੈ ਛੱਡ ਦੇ, ਦੋਨਾਂ ਪਾਸੇ ਫੇਰ ਬਹਿ ਕੇ ਦਿਖਾ ਦੇਣਾ ਤੁਹਾਨੂੰ ਧਾਰਾ ਮਾਰ ਕੇ। ਲੈ
ਬਾਈ ਅਮਰੀਕਨ ਗਾਂ ਹੀ ਹੈ ਤਾਂ,
ਮੱਝ ਨਹੀਂ ਦੁਬਾਰੇ ਬਿਠਾਉਂਦੀ ਨਹੀਂ ਹੁੰਦੀ, ਦੋਵਾਂ ਪਾਸੇ ਬਹਿ ਕੇ ਜਿਵੇਂ ਮਰਜ਼ੀ ਮਾਰੀ ਆ ਧਾਰਾਂ। ਲੈ
ਥਣ ਥੁਣ ਬਹੁਤ ਚੰਗਾ, ਨੇੜਿਓਂ ਦਿਖਾ ਦੇ ਬਾਈ।
ਲੱਕੇ ਨਾ ਹੋਰ ਤੋੜ ਦੇ ਗੁਰਪ੍ਰੀਤ ਇਹਨੂੰ। ਇਹ ਬਾਈ ਕਹਿੰਦਾ ਦੇਵਾਂਗੇ 1 ਲੱਖ ਤੇ 35 ਦੀ ਫਿਕਸ ਜੀ ਦੇ ਦਾਂਗੇ, 1 ਲੱਖ ਤੇ 32 ਦੀ, ਜਮੀ ਲੈਣ ਦੇਣ ਵਾਲਾ ਕੰਮ ਆ। ਦੋਨਾਂ ਪਾਸੇ ਬਹਿ ਕੇ ਚਵਾਉਂਦੀ ਆ ਤੇ ਦੁਬਾਰੇ ਵੀ ਤੁਹਾਨੂੰ ਪਤਾ ਉੱਠ ਕੇ ਬਹਿ ਗਏ ਨਹੀਂ, ਮੱਝ ਦੁਬਾਰੇ ਬੈਠਣ ਨਹੀਂ ਦਿੰਦੀ ਹੁੰਦੀ ਬੱਚਾ ਲਾ ਕੇ।
ਸਾਂਤ ਬਹੁਤ ਆ ਬਾਈ,
ਤੇ ਸੁਭਾਅ ਦੀ ਜਮਾ ਸਾਊ ਸੀਲ ਆ, ਦੰਦਾਂ 'ਚ ਹੈਗੀ ਆ 6 ਦੰਦ, ਪਹਿਲਣ ਦਾ ਰਿਕਾਰਡ ਬਾਈ ਕਹਿੰਦਾ 14 ਕਿਲੋ ਦਾ ਹੈਗਾ। ਤੇ ਕੁਛ ਬੋਲਾ ਬਾਈ ਹੋਰ ਵਰਗਿਆਂ ਨੇ ਪਹਿਲਾਂ ਕੱਢਿਆ ਪਿਆ ਇਹਦਾ। ਤੇ ਜੇਰ ਇਹਦੀ ਡੰਨ ਆ,
ਬੱਚਾ ਬੱਚਾ ਆਪਣਾ ਪਹਿਲਾਂ ਰਜਾਇਆ ਹੋਇਆ, ਕੋਈ ਆਪਾਂ ਨੂੰ ਐ ਨਹੀਂ ਹੈਗਾ ਵੀ।
ਜੇਰ ਜੱਪਾ ਡੰਨ ਆ। ਤੇ ਬਾਡੀ ਵਾਲੀ ਮੈਂ ਆ ਗਈ, ਜੇ ਕਿਤੇ ਨਮਾ ਕੇ ਤੇਲ ਤੱਪਾ ਲਾ ਕੇ ਮੋਡੀਫਾਈ ਕਰੀ ਹੁੰਦੀ ਇਹੀ ਚਮਕਣ ਲੱਗ ਜਾਂਦੀ। ਜੇਰ ਤੇ ਗਹਿਰੀ ਕੇਰਾ ਮਾਰੀ ਕੈਮਰਾ ਇਧਰਲੇ ਬੰਨੇ ਆ, ਜੇਰ ਦਿਖਾ ਦੇ, ਜੇਰ ਸਾਰੀ ਕੱਢਤੀ ਮੈਂ ਨੇ, ਜੇਰ ਸਾਰੀ ਡੰਨ ਹੈ।
ਇਹੀ ਇੱਕ
ਤੇ ਨੰਬਰ ਬੋਲ ਦੇ ਬਾਈ ਤੇਰਾ।
ਨੰਬਰ ਹੈਗਾ ਬਾਈ 9779605180।
97796 ਬਾਈ ਦਾ ਨੰਬਰ ਹੈ ਤੇ 05180 ਇੱਥੋਂ ਆਰਡਰ ਕਰੀ। ਕੇਰਾ ਹੋਰ ਦਿਖਾ ਦੇ। ਸੁਭਾਅ ਦੀ ਮੈਂ ਬਾਲੀ ਠੰਡੀ ਆ ਯਾਰ, ਬਾਰ-ਬਾਰ ਬੈਠੀ ਆ ਥੱਲੇ, ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈਗੀ।
ਇਹ ਤਾਂ ਮੱਖੀਆਂ ਤੰਗ ਕਰੀ ਜਾਂਦੀਆਂ ਇਹਨੂੰ, ਨਹੀਂ ਤਾਂ ਇਹ ਸਾਰਾ ਦਿਨ ਪੈਰ ਨਹੀਂ ਜਾਂਦੀ, ਫੋਸ ਵੀ ਇੱਕ ਥਾਵੇਂ ਕਰਦੀ ਆ,
ਠੀਕ ਹੈ ਗੱਲ ਆ। ਦੁਬਾਰੇ ਜਿਵੇਂ ਮਰਜ਼ੀ ਬਹਿ ਜਾ ਇਹਦੇ ਥੱਲੇ, ਲੈ ਧਾਰ ਦੇ ਮੈਂ ਇਹਨੂੰ ਜਿਵੇਂ ਮਰਜ਼ੀ ਇਹਦੇ ਥੱਲੇ ਫੇਰ ਬਹਿ ਜਾ। ਲੈ
ਅਜੀਬ ਕੱਢ ਲੈਂਦੀ ਆ ਤਾਂ, ਇੰਨੀ ਨਰਮ ਆ।
ਲੈ ਸੁਭਾਅ ਦੀ ਇੰਨੀ ਕੂਨੀ ਆ, ਤੁਹਾਨੂੰ ਕੇਰਾਂ ਹੋਰ ਲੈ ਤਿੰਨ ਵਾਰੀ ਬਹਿ ਕੇ ਦਿਖਾਦਾ ਥੱਲੇ, ਇਦੂ ਬਾਅਦ ਰੱਬ ਦਾ ਨਾਂ ਹੀ ਹੈ ਇਹਦਾ। ਐਂ ਸਮਝ ਲਓ ਵੀ ਗਾਵਾਂ ਨਾਲੋਂ ਵੀ ਜ਼ਿਆਦਾ ਠੰਡੀ ਮੱਝ ਆ ਯਾਰ।
ਹਾਂ, ਬਾਹਲੀ ਠੰਡੀ ਆ ਬਾਈ ਯਾਰ।
ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਭਰਾ ਨੂੰ ਪਸੰਦ ਆਊਗੀ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।